ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਵੈੜ ਬਈ ਤਾਜੀ ਸੂਈ ਵੀ ਆ, ਆ ਤੋਕੜ ਗੱਬਣ ਆ ਬਈ, ਇੱਕ ਬਾਈ ਕੋਲੇ ਤੋਕੜ ਵੈੜ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ ਵਧੀਆ। ਨਾਮ ਡਾਕਟਰ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਇੱਕ ਇਧਰਲੇ ਪਾਸੇ ਆਪਣਾ ਭਦੌੜ ਜੀ, ਇਧਰਲੇ ਪਾਸੇ ਸੰਧੂ ਕਲਾਂ ਜੀ।
ਮੋਬਾਈਲ ਨੰਬਰ ਬੋਲ।
62806 12633 ਹੈ ਜੀ।
ਠੀਕ ਹੈ ਬਾਈ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਪਹਿਲਾ ਸੂਆ ਸੂਈ ਆ, 4 ਦਿਨ ਸੂਈ ਨੂੰ ਹੋ ਗਏ।
ਠੀਕ ਹੈ ਜੀ।
11 ਕਿਲੋ ਬੌਲੀ ਤਿਆਰ ਆ।
ਠੀਕ ਹੈ ਜੀ।
ਤੇ ਦਰਮਿਆਨੇ ਕੱਦ ਦੀ ਆ, ਮਗਰ ਬੱਸਾ।
ਬੱਚਾ? ਮਗਰ ਬੱਚਾ, ਦਰਮਿਆਨੇ ਜਿਹੇ ਕੱਦ ਦੀ ਆ।
ਹਾਂ ਕੋਈ
ਆਰਡਰ ਚੰਗਾ ਬਾਈ, ਚਵਾਈ ਹੋਈ ਵੀ ਹੈ ਨਾ ਬਾਈ?
ਸਾਰਾ। ਹਾਂ ਵੀਰੇ ਡਾਕਟਰ ਚਵਾਈ ਹੋਈ, ਠੰਡੀ ਸੀਲ ਆ, ਠੰਡੀ ਸੀਲ ਆ, ਕੋਈ ਐ ਨਹੀਂ ਹੈਗੀ ਵੀ ਗਰਮ।
ਠੀਕ ਆ, ਥਣ ਬੜਾ ਚੰਗਾ ਹਨਾ, ਠੰਡੀ ਸੀਲ ਆ। ਠੀਕ ਆ, ਖੋਲੀ ਬਾਈ ਤੋਰ ਕੇ ਰੱਖੇ।
ਹਾਂ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਰੰਗ ਰੂਪ ਬਹੁਤ ਚੰਗਾ ਕਰਮ ਵਾਲੀ ਦਾ। ਚੰਗੀ ਆ, ਸਮੀ ਪਲੀ ਆ, ਰਾਜੀ ਆ। ਫੈਂਟ ਫੂੰਟ ਬਹੁਤ ਹੁੰਦੀ ਹੋਏ ਦੀ,
ਹਾਂ ਡਾਕਟਰ
ਫੈਂਟ ਬਹੁਤ ਹੁੰਦੀ ਆ ਬਾਈ, ਕਹਿੰਦਾ ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ।
50 ਫੈਟ ਆਉਂਦਾ ਡੇਅਰੀ ਤੋਂ ਦੁੱਧ ਪਾਈ ਦਾ ਜਿਹੜਾ, ਬੌਲੀ ਹੋਈ ਆ ਹਲ ਤਾਂ।
ਠੀਕ ਆ ਬਾਈ, ਤੇ ਕੀ ਮੁੱਲ ਆ ਬਾਈ ਜਾਇਜ਼ ਜਨਾ?
ਹਾਂ ਮੁੱਲ ਡਾਕਟਰ 47,000 ਰੁਪਿਆ।
ਮਾਨਤਾਨ ਹੋ ਜੂ?
ਹਾਂ ਮਾੜਾ ਮੋਟਾ ਮਾਨਤਾਨ ਜਾ ਹੋ ਜਾਊਗਾ।
ਠੀਕ ਆ।
ਕੋਈ ਐਵੇਂ 38 ਅਗਲਾ ਕਹਿੰਦਾ ਵੀ 40 ਤੋਂ ਅੰਦਰ ਹੋ ਜੂ ਫਲਾਨਾ, ਉਹ ਸਵਾਦ ਜੇ ਲੈਣ ਵਾਲਾ ਤਾਂ ਕੋਈ ਖੁਸ਼ੀ ਫੋਨ ਲਾਵੇ ਹਨਾ, ਪਰ ਜਾਇਜ਼ ਜੇ ਮੁੱਲ ਹੀ ਮੰਗਿਆ, 1500 ਮਾਨਤਾਨ ਕਰਾਂਗੇ ਲਾਜ਼ਮੀ।
ਹੂੰ ਹੂੰ ਠੀਕ ਆ ਬਾਈ, ਮੁੱਲ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂ
ਥਣ ਲੇਵਾ ਨੇੜੇ ਤੋਂ ਚੈੱਕ ਕਰੋ, ਆਰਡਰ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਣੇ ਪੂਰੇ ਪਏ।
ਠੰਡੀ ਸੀਲਾ, ਕੋਈ ਐ ਨਹੀਂ ਡਾਕਟਰ, ਕੋਈ ਐ ਕੁਛ ਨਹੀਂ ਕਹਿੰਦੇ।
ਕੀ ਬਾਤ।
ਹਾਂ
ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ?
ਇਹ ਡਾਕਟਰ ਪਹਿਲਾ ਸੂਈ ਵੀ ਆ, ਦੂਜੇ ਲਈ ਗੱਭਣ ਆ, 3 ਮਹੀਨਿਆਂ ਤੋਂ 10-12 ਦਿਨ ਉੱਤੀ ਆ, ਮੂੰਹੋਂ ਚਾਰ ਦੰਦ ਆ।
ਹੂੰ ਹੂੰ ਠੀਕ ਆ। ਮੂੰਹੋਂ ਚਾਰ ਦੰਦ।
ਹਾਂ ਲੇਵੇ ਲੂਵੇ ਤੇ ਨਾੜਾ ਨੂੜਾ ਦਿਖਾ ਦਿਓ।
ਦੁੱਧ ਕਿੰਨਾ ਬਾਈ?
ਡਾਕਟਰ ਆਪਾਂ ਤਾਂ 12 ਕਿਲੋ ਮਿਣ ਕੇ ਲਿਆਂਦਾ, ਪਰ ਆਪਾਂ 10 ਕਹਿ ਕੇ ਦੇਣੀ ਆ, ਕਈ ਵਾਰੀ ਪਸ਼ੂ ਉਪਰਾ ਕਰ ਜਾਂਦੇ, ਕੱਲ ਹੀ ਆਪਣੇ ਕੋਲ ਆਈ ਆ।
ਹੂੰ ਠੀਕ ਆ।
ਥਣ ਲੇਵਾ ਪੂਰਾ ਸਾਫ ਆ, ਕੋਈ ਐ ਨਹੀਂ, ਬਹੁਤ ਚੰਗਾ।
ਆਰਡਰ ਬਹੁਤ ਚੰਗਾ ਹਨਾ, ਆਰਡਰ ਬੜਾ ਕਮਾਲ ਦਾ।
ਹਾਂ
ਖੋਲੀ ਵੀਰੇ ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸਮੀ ਪਲੀ ਆ ਵੜ, ਗੱਬਣ ਆ, ਚੈੱਕ ਪਾਸ ਆਪਦੀ ਚਾਹੇ ਤਸੱਲੀ ਜ਼ਰੂਰ ਕਰਵਾ ਲਓ ਬਈ।
ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ ਦਾ ਕਰ।
ਹਾਂ ਡਾਕਟਰ
ਦੁੱਧ ਵੀ ਚੰਗਾ, ਤੋਰਾ ਤਾਰਾ ਵੀ ਚੰਗਾ ਬਾਈ।
ਹਾਂ
ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਬਸ ਮੁੱਲ ਕੁਛ ਮਰਜ਼ੀ ਕਰੇ, 49,000 ਦੀ ਬੈਠ ਦੇ ਦਿਆਂਗੇ ਡਾਕਟਰ।
ਠੀਕ ਆ, 49,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ, ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ।
ਹਾਂ ਮੁੱਲ ਕਰਾਉਣ ਨੂੰ ਕੋਈ 50 ਕਰਾ ਲਈ, 60 ਕਰਾ ਲਈ, ਉਹਦਾ ਕੋਈ ਫਾਇਦਾ ਨਹੀਂ ਨਾ, 49,000 ਦੀ ਬੈਠ ਦੇ ਦਿਆਂਗੇ।
ਸਹੀ ਗੱਲ ਆ ਬਾਈ। ਚਵਾਈ ਚੁਈ ਕਿਵੇਂ ਆ?
ਬਿਲਕੁਲ ਓਕੇ ਡਾਕਟਰ, ਧਾਰਾਂ ਵੀ ਮਾਰ ਕੇ ਦਿਖਾਣਾ, ਉੱਪਰ ਆ ਜਾ ਕਰਦੇ, ਕੈਮਰੇ ਤੋਂ ਡਰਦੀ ਆ, ਕੋਈ ਐ ਨਹੀਂ ਜਿੱਧਰ ਦੇ ਇੱਧਰ ਆ ਜਾਓ, ਕੈਮਰੇ ਦਿਖਾ ਦਿਓ।
ਠੀਕ ਆ, ਕੋਈ ਚੱਕਰ ਨਹੀਂ ਬਈ, ਮਾਰ ਦੋ ਤਾਂ। ਲੈ, ਚਵਾਈ ਚੰਗੀ ਆ ਨਾ, ਚਵਾਈ ਬੜੀ ਚੰਗੀ ਆ।
ਹਾਂ ਕੋਈ ਨਿਆਣੇ ਦੀ ਲੋੜ ਨਹੀਂ, ਕੋਈ ਆਪ ਉੱਪਰ ਆ ਜਾ ਕਰ ਜਾਂਦਾ ਪਸ਼ੂ ਕਈ ਵਾਰੀ ਨਾ ਬਤੋਈ।
ਹੂੰ ਲੈ ਚਵਾਈ ਚੁਈ ਪੂਰੀ ਚੰਗੀ ਆ। ਲੈ ਜਿਵੇਂ
ਚਵਾਈ ਵਾਲੇ ਪਾਸੋਂ ਤਾਂ ਬਾਈ ਓਕੇ ਆ ਕੰਮ ਜਮਾ।
ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ,
ਹਾਂ ਠੰਡੀ ਆ ਡਾਕਟਰ, ਉੱਪਰ ਆ ਜਾ ਕਰਦੀ ਆ ਮਾੜਾ ਮੋਟਾ ਜਿਹਾ।
ਹਾਂ ਕੋਈ ਚੱਕਰ ਨਹੀਂ।
ਹਾਂ
ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਪਹਿਲਾਂ ਸੂਈ ਵੀ ਆ, ਦੂਜੇ ਲਈ ਮੰਨ ਕੇ ਤੋਕੜੀ ਲਾ ਲਾ, ਦੂਜਾ ਲਾ ਲਾ, ਪਹਿਲਾ ਲਾ ਲਾ, ਹਨਾ, ਆਪਣੀ ਲਿਆਂਦੀ ਵੀ ਆ।
ਠੀਕ ਆ ਬਾਈ।
ਹਾਂ, ਥਣ ਥੁਣ ਸਾਫ ਆ।
ਦੁੱਧ ਕਿੰਨਾ ਹੁਣ?
ਦੁੱਧ ਡਾਕਟਰ 12 ਮੰਨ ਲੈ, ਕਿਉਂਕਿ ਆਪਾਂ ਚੋ ਕੇ ਲਿਆਂਦੀ ਆ। 10 ਲੀਟਰ ਆਪਾਂ ਕਹਿ ਕੇ ਦੇਣੀ ਆ।
ਠੀਕ ਆ।
ਜਿਹੜਾ ਦੋ ਡੰਗ ਚਵਾਈ ਚ ਆ ਜੇ ਅਗਲੇ ਦੇ, ਭਕਾਈ ਵਾਲਾ ਕੰਮ ਨਹੀਂ। ਉਹ ਠੰਡੀ ਸੀਲ ਆ, ਜਿਵੇਂ ਮਰਜੀ ਬੈਠੇ ਰਹੋ, ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ ਆਪਾਂ।
ਠੀਕ ਆ। ਲੈ ਬਾਈ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਸੀ ਲਾ।
ਧਾਰਾਂ ਮਾਰ ਦਿੰਦੇ ਡਾਕਟਰ
ਮਾਰਦੇ ਬਾਈ ਧਾਰਾਂ, ਕੋਈ ਚੱਕਰ ਹੀ ਨਹੀਂ। ਲੈ ਚਵਾਈ ਚੈੱਕ ਕਰੋ, ਚਵਾਈ ਬੜੀ ਚੰਗੀ ਹੈ ਨਾ, ਚੋਣ ਬੜਾ ਚੰਗਾ ਬਈ, ਠੰਡੀ ਸੀਲ ਆ।
ਬਾਈ, ਗੰਨੇ ਵਰਗੀ ਧਾਰ ਆ।
ਲੈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਇੱਧਰ ਦੀ ਮਾਰ ਲਓ, ਇੱਧਰ ਦੀ ਮਾਰ ਲਓ, ਕੋਈ ਚੱਕਰ ਹੀ ਨਹੀਂ ਯਾਰ।
ਫੇਸ ਬੜਾ ਪਿਆਰਾ ਬਈ, ਕੱਦ ਵੱਡਾ ਚੰਗਾ, ਸਮੀ ਪਲੀ ਆ, ਰਾਜੀ ਆ ਬੈਠ ਬਈ।
ਹਾਂ, ਆਈ ਨਹੀਂ ਵਜ੍ਹਾ, ਇੱਧਰ ਦੀ ਵੀ ਨਹੀਂ ਕੋਈ ਚੱਕਰ ਆ।
ਆਰਡਰ ਬੜਾ ਕਮਾ।
ਮੰਨ ਕੇ ਚੱਲ ਕੱਦ ਕਾਠ ਚੰਗਾ, ਸੋਹਣੀ ਆ, ਜਾਨ ਵਾਲੀ ਆ, ਕੋਈ ਲਿੱਸੀ ਲਾਮੀ ਨਹੀਂ। ਜਿਵੇਂ ਹੁਣ ਆਪਾਂ ਡਾਕਟਰ ਬੱਸੀ ਪਾਲ ਲੈਂਦੇ ਆ, ਸਮਝੋ ਬੱਸੀਆਂ ਨਾਲੋਂ ਨਾਲੇ 10,000 ਦਾ ਘਰ ਦਾ ਖਰਚਾ ਚਲਾਊ, ਨਾਲੇ ਆਪਦਾ ਖਰਚਾ ਤੋਰੂਗੀ, ਉਹ ਜਿਹਾ ਭਾਅ ਜਾਇਜ਼ ਆ।
ਸਹੀ ਗੱਲ ਆ ਬਈ। ਜੈ ਜੈ।
ਹਾਂ,
ਖੋਲਿਓ ਬਈ, ਤੋਰਿਓ। ਕੀ ਮੁੱਲ ਆ ਬਈ ਇਹਦਾ ਫਿਰ?
ਪਰ 36,000 ਚੋਂ ਮਾਣ ਤਾਨ ਕਰ ਦਾਂਗੇ ਡਾਕਟਰ।
36,000 ਰੁਪਿਆ ਮੁੱਲ ਆ ਵੀਰੇ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਕੱਦ ਵਾਲੀ ਆ ਡਾਕਟਰ, ਕੋਈ ਜਾਨ ਵਾਲੀ ਆ, ਕਿਹੜਾ ਕੋਈ ਛੋਟੀ ਆ, ਹਨਾ।
ਚੰਗੀ। ਸਹੀ ਗੱਲ ਆ ਬਈ, ਜਾਨ ਜੂਨ ਪੂਰੀ ਆ, ਸਮੀ ਪਲੀ ਆ, ਰਾਜੀ ਆ, ਦੁੱਧ ਵੀ ਚੰਗਾ ਦੱਸਿਆ, ਥਣ ਲੇਵਾ ਵੀ ਚੰਗਾ।
ਜਿਹੜੇ ਵੀਰ ਨੇ ਬੱਸੀ ਲੈਣੀ ਆ, ਬੱਸੀ ਤੇ ਬਰੋਬਰ ਲਾ ਲੈ, ਬੱਸੀਆਂ ਵਾਲੇ ਭਾਅ, ਨਾਲੇ 10 ਲੀਟਰ ਆਪਦਾ ਕੋਈ ਲੀਟਰ ਮਾਰ ਕੇ ਲੈ ਜੇ।
ਸਹੀ ਗੱਲ, ਸਹੀ ਗੱਲ ਆ ਬਈ। ਮੁੱਲ ਜਮਾਂ ਜਾਇਜ਼ ਆ ਬਈ, ਮਾਨ ਤਾਨ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।